ਦੇ।
ਭਾਰਤ ਵਰਸ਼ ਦੀ ਗੰਗਾ ਜਦ ਭਰ ਖੂਨ ਦੀ ਵਹਿਣ ਲੱਗੀ, ਤੇ ਜਦੋਂ ਕੋਈ ਪੈਗੰਬਰ ਧਰਤੀ ਰੱਬ ਨੂੰ ਕਹਿਣ ਲੱਗੀ, ਤੇ ਜਦੋਂ ਕੋਈ ਪੈਗੰਬਰ ਧਰਤੀ ਰੱਬ ਨੂੰ ਕਹਿਣ ਲੱਗੀ।
ਉਹ ਵਧਦੀ ਜ਼ੁਲਮ ਹਨੇਰੀ ਨੂੰ ਕੋਈ ਰੋਕ ਵਿਖਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਭਾਰਤ ਵਰਸ਼ ਦੀ ਗੰਗਾ ਜਦ ਭਰ ਖੂਨ ਦੀ ਵਹਿਣ ਲੱਗੀ, ਤੇ ਜਦੋਂ ਕੋਈ ਪੈਗੰਬਰ ਧਰਤੀ ਰੱਬ ਨੂੰ ਕਹਿਣ ਲੱਗੀ, ਤੇ ਜਦੋਂ ਕੋਈ ਪੈਗੰਬਰ ਧਰਤੀ ਰੱਬ ਨੂੰ ਕਹਿਣ ਲੱਗੀ।
ਉਹ ਵਧਦੀ ਜ਼ੁਲਮ ਹਨੇਰੀ ਨੂੰ ਕੋਈ ਰੋਕ ਵਿਖਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਬਿਨਾਂ ਕਸੂਰੋਂ ਡੁੱਲਦੀ ਰਹਿੰਦੀ ਰਤ ਗਰੀਬਾਂ ਦੀ, ਮਿੱਟੀ ਦੇ ਵਿੱਚ ਰੁਲਦੀ ਰਹਿੰਦੀ ਪੱਤ ਗਰੀਬਾਂ ਦੀ, ਮਿੱਟੀ ਦੇ ਵਿੱਚ ਰੁਲਦੀ ਰਹਿੰਦੀ ਪੱਤ ਗਰੀਬਾਂ ਦੀ।
ਉਹ ਮਿੱਟੀ ਦੇ ਵਿੱਚ ਰੁਲਦਿਆਂ ਨੂੰ ਕੋਈ ਸੀਨੇ ਲਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਮੰਦਰਾਂ ਉੱਤੇ ਕੁੱਲ ਇਸਲਾਮ ਦੇ ਝੰਡੇ ਝੁੱਲ ਜਾਂਦੇ, ਵੇਦ ਪੁਰਾਣ ਤੇ ਗੀਤਾ ਨੂੰ ਸਭ ਲੋਕੀ ਭੁੱਲ ਜਾਂਦੇ, ਵੇਦ ਪੁਰਾਣ ਤੇ ਗੀਤਾ ਨੂੰ ਸਭ ਲੋਕੀ ਭੁੱਲ ਜਾਂਦੇ।
ਉਹ ਸੁਣ ਕੇ ਦੁਖੀ ਪੁਕਾਰਾਂ ਨੂੰ ਕੋਈ ਦੁੱਖ ਵੰਡਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਲਾਟਾਂ ਵਾਲੀ ਦੁਰਗਾ ਲੋਕਾਂ ਸਭ ਧਿਆ ਲਈਆਂ, ਲਾਟਾਂ ਵਾਲੀ ਦੁਰਗਾ ਲੋਕਾਂ ਸਭ ਧਿਆ ਲਈਆਂ, ਬ੍ਰਹਮਾ ਵਿਸ਼ਨੂੰ ਇੰਦਰ ਕਿਸੇ ਨੇ ਸਾਰਾਂ ਨਾ ਲਈਆਂ, ਬ੍ਰਹਮਾ ਵਿਸ਼ਨੂੰ ਇੰਦਰ ਕਿਸੇ ਨੇ ਸਾਰਾਂ ਨਾ ਲਈਆਂ।
ਉਹ ਰਾਮਚੰਦਰ ਤੇ ਸੀਤਾ ਲਛਮਣ ਕੋਈ ਧਿਆਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਧਾਰ ਲਿਆ ਅਵਤਾਰ ਜਿਨ੍ਹਾਂ ਵਿੱਚ ਪਟਨੇ ਆ ਕੇ ਤੇ, ਮਾਂ ਗੁਜਰੀ ਦਾ ਤਾਰਾ ਗੋਬਿੰਦ ਨਾਮ ਰਖਾ ਕੇ ਤੇ, ਮਾਂ ਗੁਜਰੀ ਦਾ ਤਾਰਾ ਗੋਬਿੰਦ ਨਾਮ ਰਖਾ ਕੇ ਤੇ।
ਓ ਕਹਿ ਮੈਣੀ ਨੂੰ ਅੰਮਾ ਕੋਈ ਸੀਨੇ ਠੰਡ ਪਾਉਂਦਾ ਨਾ, ਕਿ ਮੈਣੀ ਨੂੰ ਅੰਮਾ ਕੋਈ ਸੀਨੇ ਠੰਡ ਪਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਚੱਲ ਕਸ਼ਮੀਰੋਂ ਆ ਗਏ ਪੰਡਤ ਰੁਲਦੇ ਫਿਰਦੇ ਸੀ, ਲੱਥਦੇ ਜਦੋਂ ਜਨੇਊ ਅੱਖੀਓਂ ਅਥਰੂ ਕਿਰਦੇ ਸੀ, ਲੱਥਦੇ ਜਦੋਂ ਜਨੇਊ ਅੱਖੀਓਂ ਅਥਰੂ ਕਿਰਦੇ ਸੀ।
ਉਹ ਤੋਰ ਕੇ ਬਾਪੂ ਦਿੱਲੀ ਹਿੰਦ ਦੀ ਲਾਜ ਬਚਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਪਹਿਲਾਂ ਕੱਢ ਲਏ ਸੀ ਧੜਾਂ ਤੋਂ ਫੇਰ ਟਿਕਾ ਦਿੱਤੇ, ਪਹਿਲਾਂ ਕੱਢ ਲਏ ਸੀ ਧੜਾਂ ਤੋਂ ਫੇਰ ਟਿਕਾ ਦਿੱਤੇ, ਦੇ ਕੇ ਅੰਮ੍ਰਿਤ ਸ਼ਕਤੀ ਗਿੱਦੜੋਂ ਸ਼ੇਰ ਬਣਾ ਦਿੱਤੇ, ਦੇ ਕੇ ਅੰਮ੍ਰਿਤ ਸ਼ਕਤੀ ਗਿੱਦੜੋਂ ਸ਼ੇਰ ਬਣਾ ਦਿੱਤੇ।
ਉਹ ਊਚ ਨੀਚ ਤੇ ਜਾਤ ਪਾਤ ਦੇ ਭਰਮ ਮਿਟਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਆਪੇ ਗੁਰੂ ਤੇ ਆਪੇ ਚੇਲਾ ਦੱਸ ਕੇ ਢੰਗ ਗਿਆ, ਹੱਥ ਜੋੜ ਕੇ ਪੰਜਾਂ ਕੋਲੋਂ ਅੰਮ੍ਰਿਤ ਮੰਗ ਗਿਆ, ਹੱਥ ਜੋੜ ਕੇ ਪੰਜਾਂ ਕੋਲੋਂ ਅੰਮ੍ਰਿਤ ਮੰਗ ਗਿਆ।
ਉਹ ਮਰ ਜਾਂਦੀ ਗੈਰਤ ਜੇ ਚਿੜੀਓਂ ਬਾਜ ਤੁੜਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਦੇਸ਼ ਧਰਮ ਦੀ ਖਾਤਰ ਸਭ ਕੁਝ ਆਪਣਾ ਵਾਰ ਦਿੱਤਾ, ਡਿੱਗਾ ਜਦੋਂ ਅਜੀਤ ਤੇ ਮਗਰੇ ਤੋਰ ਜੁਝਾਰ ਦਿੱਤਾ, ਡਿੱਗਾ ਜਦੋਂ ਅਜੀਤ ਤੇ ਮਗਰੇ ਤੋਰ ਜੁਝਾਰ ਦਿੱਤਾ।
ਆ ਵੇਖ ਪੁੱਤਾਂ ਦੀਆਂ ਲਾਸ਼ਾਂ ਨੂੰ ਕੋਈ ਸ਼ੁਕਰ ਮਨਾਉਂਦਾ ਨਾ, ਵੇਖ ਪੁੱਤਾਂ ਦੀਆਂ ਲਾਸ਼ਾਂ ਨੂੰ ਕੋਈ ਸ਼ੁਕਰ ਮਨਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਨੰਗੇ ਪੈਰੀਂ ਹਾਲ ਫਕੀਰਾਂ ਜੰਗਲੀਂ ਫਿਰਦਾ ਰਿਹਾ, ਤਾਂ ਵੀ ਉਸ ਦੀ ਅੱਖ ਚੋਂ ਅਥਰੂ ਇੱਕ ਨਾ ਕਿਰਦਾ ਰਿਹਾ, ਤਾਂ ਵੀ ਉਸ ਦੀ ਅੱਖ ਚੋਂ ਅਥਰੂ ਇੱਕ ਨਾ ਕਿਰਦਾ ਰਿਹਾ।
ਉਹ ਭਾਰਤ ਦੇਸ਼ ਦੇ ਬਦਲੇ ਕੋਈ ਸੂਲਾਂ ਤੇ ਸੌਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਕਲਮ ਕਵੀ ਦੀ ਲਿਖ ਸਕਦੀ ਉਸ ਦੀ ਕੁਰਬਾਨੀ ਨਾ, ਕਲਮ ਕਵੀ ਦੀ ਲਿਖ ਸਕਦੀ ਉਸ ਦੀ ਕੁਰਬਾਨੀ ਨਾ। ਦੁਨੀਆ ਤੇ ਕੋਈ ਦਿਸਦਾ ਗੋਬਿੰਦ ਸਿੰਘ ਦਾ ਸਾਨੀ ਨਾ। ਦੁਨੀਆ ਤੇ ਕੋਈ ਦਿਸਦਾ ਗੋਬਿੰਦ ਸਿੰਘ ਦਾ ਸਾਨੀ ਨਾ।
ਉਹ ਭਾਗੋ ਵਾਲੀਆ ਜੋਗਾ ਵੀ ਸੰਗਤਾਂ ਵਿੱਚ ਗਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ। ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।